ਸਤਿ ਸ਼੍ਰੀ ਅਕਾਲ ਜੀ। ਇੱਧਰ ਖੜਾ ਜੀ H M T ਉਨਾਹਠ ਗਿਆਰਾਂ ਟਰੈਕਟਰ, ਤੁਸੀਂ ਦੇਖ ਸਕਦੇ ਹੋ ਟਰੈਕਟਰ ਸੇਲ ਆ ਜੀ। ਤੇ ਬਾਕੀ ਬਾਈ ਨਾਲ ਵੀ ਗੱਲਬਾਤ ਕਰਵਾਵਾਂਗੇ। ਤੁਸੀਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਟਾਇਰ ਟੱਪਾ ਦੇਖ ਸਕਦੇ ਹੋ ਜੀ, ਤੇ ਟਾਇਰ ਹੈਗੇ ਜੀ ਤੇ ਸੱਠ ਪੈਂਹਠ ਪੈਸੇ ਟਾਇਰ ਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਦੇ। ਵੀਰੇ, ਕੀ ਡਿਮਾਂਡ ਆ ਵੀਰੇ ਇਹਦੀ?
ਦੋ ਲੱਖ ਵੀਹ ਹਜ਼ਾਰ ਤੋਂ ਮੌਕੇ ਮੰਨ ਕਰ ਦਾਂਗੇ।
ਠੀਕ ਆ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ। ਕਿੰਨਾ ਮਾਡਲ ਆ ਵੀਰੇ?
ਤਰਾਨਵੇਂ ਮਾਡਲ ਵੀ।
ਤਰਾਨਵੇਂ ਮਾਡਲ ਆ, ਠੀਕ।
ਰੀਜਨਲ ਰੇਟ ਸਾਰਾ।
ਸਾਰਾ ਰੀਜਨਲ ਟਰੈਕਟਰ ਆ, ਟਾਇਰ ਟੂਰ ਨਾਲ ਦੇ ਵੀਰੇ?
ਨਾਲ ਦੇ ਰੀਜਨਲ ਹੀ ਸਾਰਾ।
ਤੇ ਕਾਗਜ਼ ਪੱਤਰ ਓਕੇ ਆ ਵੀਰੇ?
ਹਾਂ ਬਈ।
ਠੀਕ ਆ, ਤੇ ਬਾਕੀ ਮੌਕੇ ਤੇ ਹੋ ਜਾਣਾ ਵੀਰੇ ਮਾਨਤਾਨ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ?
ਹਾਂ ਬਈ, ਚਲਾ ਕੇ ਬਾਈ ਚੈੱਕ ਕਰ।
ਤੇ ਚਲਾ ਕੇ ਬਾਹ ਕੇ ਚੈੱਕ ਕਰ ਸਕਦੇ। ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਬਾਕੀ ਚੱਲਿਆ ਚੁੱਲਿਆ ਕਿੰਨਾ ਵੀਰੇ ਇਹ?
ਚੱਲਿਆ ਬਈ ਤਰਾਨਵੇਂ ਮਾਡਲ ਆ ਬਹੁਤ।
ਹਾਂ, ਤਰਾਨਵੇਂ ਮਾਡਲ ਆ ਹਨਾ। ਤੇ ਬਾਕੀ ਬਾਈ ਦੀ ਫੁੱਲ ਗਾਰੰਟੀ ਆ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ।
ਚਲਾ ਕੇ ਚੈੱਕ ਕਰ।
ਤਰਾਨਵੇਂ ਮਾਡਲ ਆ, ਦੋ ਲੱਖ ਵੀਹ ਹਜ਼ਾਰ ਰੁਪਈਆ, ਬਾਕੀ ਮਾਨਤਾਨ ਵੀ ਹੋ ਜਾਊਗਾ ਜੀ ਇਹ 'ਚੋਂ। H M T ਉਨਾਹਠ ਗਿਆਰਾਂ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਦੇ ਸਕਦੇ। ਇੱਧਰ ਨਿਗਾਹ ਮਰਵਾ ਦੇ ਵੀਰੇ ਮਾੜੀ ਜੀ। ਤੇ ਪਹਿਲੇ ਨਾਂ ਟਰੈਕਟਰ ਆਈ ਦੇ ਸਕਦੇ ਹੋ ਤੁਸੀਂ, ਤੇ ਓਰੀਜਨਲ ਪੇਂਟ ਆਈ, ਸਾਰਾ ਓਰੀਜਨਲ ਟਰੈਕਟਰ ਆਈ ਦੇ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਮਗਰਾੜ ਮਰੂੜ ਦੇ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਏ ਆ ਜੀ। ਤੇ ਛਤਰੀ ਛਤਰੀ ਲੱਗੀ ਹੈ। ਤੇ ਬਾਕੀ ਬਾਈ ਨੰਬਰ ਬੋਲ ਦੇ ਵੀਰੇ ਆਪਣਾ।
ਤਿਹੱਤਰ ਦੋ ਅਠਾਸੀ ਚੁਤਾਲੀ ਇੱਕ ਛਿਆਸੀ।
ਪਝੱਤਰ ਦੋ ਅਠਾਸੀ ਚੁਤਾਲੀ ਇੱਕ ਛਿਆਸੀ, ਠੀਕ ਆ। ਤੇ ਬਾਕੀ ਮੌਕੇ ਤੇ ਵੀ ਹੋ ਜੂ ਬਾਅਦ ਘਾਟ। ਤੇ ਪਿੰਡ ਪਿੰਡ ਕਿਹੜਾ ਵੀਰੇ ਆਪਣਾ?
ਢੁੱਡੀ ਕੇ।
ਢੁੱਡੀ ਕੇ ਪਿੰਡ ਆ, ਠੀਕ ਆ। ਤੇ ਬਾਕੀ ਬਾਈ।